ਇੱਕ ਮੇਰਾ ਸਵਾਲ ਨਾਲ ਜੁੜਦਾ ਹੋ ਰਿਹਾ, ਜਿਹੜਾ ਢੱਡਰੀਆਂ ਦਾ ਮਸਲਾ ਹੋਇਆ, ਇਸ ਮਸਲੇ ਨਾਲ ਜੁੜਦਾ ਇਹ ਆ।
ਹੂੰ ਹੂੰ ਹਾਂ।
ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਮੈਂ ਤੁਹਾਨੂੰ ਸੁਣਦਾ ਪਿਆ ਆ, ਐਗਜ਼ਾਮਪਲ ਦੇ ਤੌਰ ਤੇ ਸੱਤ ਅੱਠ ਸਾਲ ਤੋਂ ਮੈਂ ਮੈਂ ਪੂਰਾ ਦਿਲੋਂ ਤੁਹਾਡੇ ਨਾਲ ਆ, ਐ ਪੂਰੀ ਅੱਤ ਹੋਈ ਪਈ ਆ, ਮੈਂ ਪੂਰੀ ਹਨੇਰੀ ਲਿਆਉਂਦੇ ਆ, ਪੋਸਟਾਂ ਪਾਉਣਾ, ਸਾਰਾ ਕੁਝ ਕਰਦਾ, ਹਰ ਗੱਲ ਨਾਲ ਤੁਹਾਡੇ ਮੈਂ ਨਾਲ ਸਹਿਮਤ ਆ।
ਹੂੰ ਹੂੰ ਆਹ
ਪਰ ਮੁੜ ਕੇ ਦੋ ਚਾਰ ਸਾਲ ਬਾਅਦ ਕਿਤੇ ਆ ਕੇ ਮੇਰੇ ਕੋਲ ਕੋਈ ਗਲਤ ਮਲਤ ਪੋਸਟ ਪੈ ਜਾਂਦੀ, ਭਾਵ ਕਿ ਮੈਂ ਗਲਤ ਪੋਸਟ ਪਾਦਾ, ਤੁਹਾਡੇ ਵੱਲੋਂ ਮੈਨੂੰ ਤਾੜਨਾ ਦਿੱਤੀ ਜਾਂਦੀ ਆ ਫੇਸਬੁੱਕ ਤੇ ਜਾਂ ਕਿਸੇ ਤਰੀਕੇ ਨਾਲ ਕਿ ਜਿੱਦਾਂ ਉਹ ਉਹ ਮੇਰੀ ਉਹ ਔਨ ਏਅਰ ਮੇਰਾ ਨਾਂ ਲੈ ਕੇ ਤੁਸੀਂ ਕਹਿੰਦੇ ਵੀ ਯਾਰ ਤੂੰ ਪ੍ਰਧਾਨ ਆਹ ਗਲਤੀ ਕੀਤੀ ਆ।
ਹੂੰ
ਤੁਸੀਂ ਬਸ ਇੰਨੀ ਗੱਲ ਕਹਿਤੀ ਤੇ ਮੇਰੀ ਈਗੋ ਹਰਟ ਹੋ ਗਈ ਆ। ਤੇ ਉਸ ਤੋਂ ਪਹਿਲਾਂ ਤੁਸੀਂ ਇੱਕ ਸੁਨੇਹਾ ਹਮੇਸ਼ਾ ਦਿੱਤਾ ਤੇ ਜਿੰਨਾ ਮੈਂ ਪਹਿਲਾਂ ਸਹਿਮਤ ਸੀ ਕਿ ਜੇਕਰ ਆਪਣੇ ਵੱਲ ਦੀ ਕੋਈ ਗੱਲ ਹੁੰਦੀ ਹੋਵੇ ਤੇ ਜੇਕਰ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ ਤਾਂ ਸਾਨੂੰ ਚੁੱਪ ਕਰਕੇ ਬਹਿ ਜਾਣਾ ਚਾਹੀਦਾ। ਤੁਹਾਡਾ ਚੁੱਪ ਕਰਕੇ ਬਹਿ ਜਾਣਾ ਹੀ ਵਧੀਆ, ਜੇਕਰ ਤੁਸੀਂ ਵਿਰੋਧ ਨਹੀਂ ਵਿਰੋਧ ਵਿੱਚ ਨਾ ਭੁਗਤੋ।
ਯਾ
ਕਹਿਣ ਤੋਂ ਭਾਵ ਕਿ ਜੇਕਰ ਤੁਸੀਂ ਸਾਡੇ ਨਾਲ ਨਹੀਂ ਚੱਲ ਸਕਦੇ ਤੇ ਘੱਟ ਤੋਂ ਘੱਟ ਤੇ ਵਿਰੋਧ ਨਾ ਭੁਗਤੋ, ਤਾਂ ਜੋ ਅਸੀਂ ਆਪਣਾ ਧਿਆਨ ਵਿਰੋਧੀਆਂ ਵੱਲ ਦੇ ਸਕੀਏ।
ਹੂੰ
ਜੇ ਅਸੀਂ ਆਪਣੇ ਬੰਦਿਆਂ ਦੇ ਵਿਰੋਧ ਨੂੰ ਝੱਲਣ ਤੇ ਆਪਣੀ ਐਨਰਜੀ ਵੇਸਟ ਕਰਾਂਗੇ ਤਾਂ ਅਸੀਂ ਅੱਗੇ ਨਹੀਂ ਵੱਧ ਸਕਾਂਗੇ।
ਯਾ
ਪਰ ਹੁਣ ਮੈਨੂੰ ਤੁਸੀਂ ਫੇਸਬੁੱਕ ਤੇ ਦਿੱਤਾ ਟੋਕ, ਮੇਰੇ ਵਰਗੇ ਸੌ ਪੰਜਾਹ ਬੰਦੇ ਹੋਰ ਹੋਣਗੇ, ਤੇ ਜਦੋਂ ਮੁੜ ਕੇ ਢੱਡਰੀਆਂ ਵਾਲਿਆਂ ਨੇ ਮਾਫੀ ਮੰਗ ਲਈ, ਮਤਲਬ ਕਹਿਣ ਤੋਂ ਭਾਵੇਂ ਕਿ ਇੱਕ ਤਰ੍ਹਾਂ ਦਾ ਸੋ ਕੋਲਡ ਮਸਲਾ ਹੋ ਗਿਆ ਵੀ ਉਹਨਾਂ ਨੇ ਆਪਣਾ ਚਲੋ ਜਿੱਦਾਂ ਮਰਜ਼ੀ ਉਹਨਾਂ ਕਰ ਲਿਆ, ਪਰ ਮੈਨੂੰ ਮੌਕਾ ਮਿਲ ਗਿਆ, ਤੁਸੀਂ ਮੈਨੂੰ ਟੋਕਿਆ ਹੀ।
ਯਾ ਆਹ ਹੂੰ
ਹੁਣ ਮੈਨੂੰ ਮੌਕਾ ਮਿਲ ਗਿਆ, ਪਹਿਲਾਂ ਮੈਨੂੰ ਕੋਈ ਬਹਾਨਾ ਨਹੀਂ ਮਿਲਦਾ ਪਿਆ ਤੇ ਮੁੜ ਕੇ ਉੱਥੇ ਮੈਂ ਹਨੇਰੀ ਲਿਆਤੀ, ਮੈਂ ਤੁਹਾਡੇ ਵਿਰੁੱਧ ਵੀ ਚਾਰ ਪੰਜ ਗੱਲਾਂ ਕਹਿਤੀਆਂ, ਢੱਡਰਿਆਂ ਵਾਲਿਆਂ ਵਿਰੁੱਧ ਵੀ ਪੰਜ ਚਾਰ ਪੰਜਾਂ ਗੱਲ ਕਰੀ, ਮੈਂ ਫੇਸਬੁੱਕ ਤੇ ਆਪਣਾ ਗਿਆਨ ਝਾੜ ਕੇ ਤੇ ਮੁੜ ਕੇ ਆਪਣੀ ਕੰਮ ਕਰਨ ਲੱਗ ਪਿਆ। ਉੱਦਾਂ ਮੈਂ ਬੰਦਾ ਬਹੁਤ ਵਧੀਆ, ਮੈਂ ਆਪਣੀ ਫੈਮਿਲੀ ਨਾਲ ਵਧੀਆ, ਮੈਂ ਆਪਣੀ ਘਰ ਦੀ ਨਾਲ ਵੀ ਵਧੀਆ, ਮੈਂ ਬੱਚੇ ਵਧੀਆ ਪਾਲਣ ਦਿਆਂ, ਮੇਰਾ ਬਿਜ਼ਨਸ ਬੜਾ ਸੈੱਟ ਆ, ਮੇਰੀ ਯਾਰੀ ਦੋਸਤੀ ਬੜੀ ਵਧੀਆ ਭੁਗਤਦੀ ਆ।
ਯਾ ਆਹ
ਤੇ ਮੈਨੂੰ ਇਹ ਵੀ ਪਤਾ ਹੈ ਕਿ ਮੈਂ Harnek Singh ਦੀ ਹਰ ਗੱਲ ਨਾਲ ਸਹਿਮਤ ਹਾਂ ਕਿ ਜਿੱਦਾਂ ਮਿਸ਼ਨਰੀ ਨੂੰ ਹੀ ਕਹਿੰਦੇ ਆ ਕਿ ਮਾਮੇ ਉਹ ਹੀਰ ਦਿਓ, ਜੇਕਰ ਤੁਸੀਂ ਢੱਡਰੀਆਂ ਵਾਲ ਦੇ ਨਾਲ ਨਹੀਂ ਖੜ ਸਕਦੇ ਚੁੱਪ ਕਰ ਜਾਓ, ਉਹਨੂੰ ਆਪਣਾ ਕੰਮ ਕਰ ਲੈਣ ਦਿਓ, ਤੁਹਾਡੀ ਚੁੱਪ ਵੀ ਉਹਦੇ ਵੱਲ ਦੀ ਗੱਲ ਹੋਊਗੀ।
ਆਹ
ਉਸੇ ਗੱਲ ਤੋਂ ਮੇਰੇ ਤੇ ਆ ਜਾਓ। ਤੇ ਮੈਂ ਚੁੱਪ ਕਰ ਸਕਦਾ ਸੀ ਕਿ ਠੀਕ ਆ ਬਹੁਤ ਢੱਡਰੀਆਂ ਵਾਲੇ ਨੇ ਆਹ ਕਦਮ ਚੁੱਕ ਲਿਆ, ਮੈਂ ਚੁੱਪ ਕਰ ਲਵਾਂ, ਘੱਟ ਤੋਂ ਘੱਟ Harnek Singh ਜਾਂ ਹੋਰ ਵੀ ਕੋਈ ਬੰਦਾ ਹੈਗਾ ਉਹ ਘੱਟ ਤੋਂ ਘੱਟ ਜਿਹੜੇ ਵਿਰੋਧੀ ਸੱਚੀ ਮੁੱਚੀ ਵਾਲੇ ਵਿਰੋਧੀ ਨੂੰ ਟੈਕਲ ਕਰ ਸਕਣ। ਪਰ ਮੈਂ ਉੱਥੇ ਜਾ ਕੇ ਉੱਠਦਿਆਂ ਸਾਰੇ ਇੱਕ ਘੰਟੇ ਬਾਅਦ ਪੋਸਟ ਪਾਤੀ, ਆਹ ਹੋ ਗਿਆ, ਉਹ ਹੋ ਗਿਆ, ਉਹ ਹੋ ਗਿਆ। ਮਤਲਬ ਕਿ ਮਤਲਬ ਕਿ ਮੈਂ ਆਪਣੀ ਗੱਲ ਕਰਦਾ, ਜਦੋਂ ਮੈਂ ਇਹ ਕੰਮ ਕੀਤਾ ਤੇ ਮਤਲਬ ਮੇਰੇ ਦਿਮਾਗ ਵਿੱਚ ਪ੍ਰੋਬਲਮ ਆ, ਕਿਉਂਕਿ ਮੈਂ ਪਰਿਵਾਰ ਵਧੀਆ ਪਾਲਣ ਦੇ ਆ, ਸਾਰਾ ਕੁਝ ਵਧੀਆ ਕਰਦੇ ਆ, ਮਤਲਬ ਪ੍ਰੋਬਲਮ ਕਿੱਥੇ ਆ ਭਾਜੀ, ਮੈਨੂੰ ਪ੍ਰੋਬਲਮ ਕਿੱਥੇ ਆ ਫਿਰ ਜੇ ਮੈਂ ਤੁਹਾਡੇ ਵਿਰੁੱਧ ਭੁਗਤਦਾ, ਮੈਂ ਤੁਹਾਡੇ ਵਿਰੁੱਧ ਪੋਸਟਾਂ ਪਾਤੀਆਂ, ਢੱਡਰੇਵਾਲ ਦੇ ਵਿਰੁੱਧ ਪਾਤੀਆਂ, ਪਰ ਮੇਰਾ ਸੰਬੰਧ ਤੁਹਾਡੇ ਨਾਲ ਬਹੁਤ ਵਧੀਆ ਸੀ। ਮੁਸ਼ਕਲ ਇਹ ਕਿ ਤੁਸੀਂ ਮੈਨੂੰ ਟੋਕਿਆ ਹੀ ਬਸ ਇੱਕ ਗੱਲ ਤੋਂ। ਮਤਲਬ ਇਹ ਇਸ ਸਾਈਕਲ ਨੂੰ ਆਪਾਂ ਕੀ ਕਹਿ ਸਕਦੇ ਹਾਂ, ਇਹਦਾ ਹੱਲ ਕੀ ਹੈ ਭਾਜੀ, ਮੈਂ ਕਿੱਦਾਂ ਸਹੀ ਹੋਵਾਂ?
ਜਿਹੜਾ ਜਿਹੜਾ ਨਾ ਜਿਹੜਾ ਹੁਣ
ਤੇ ਮੈਨੂੰ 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 ਇੱਕ ਗੱਲ ਹੋਰ ਰੋਕਿਓ ਵਿੱਚ ਐਡ, ਪਰ ਮੈਨੂੰ ਵੀਹ ਬੰਦਿਆਂ ਸਮਝਾਇਆ ਵੀ ਸੀ ਕਿ ਤੂੰ ਕਾਹਲੀ ਨਾ ਕਰ, ਤੂੰ ਤੱਤੇ ਤੱਤੇ ਕਾ ਗੋਲੇ ਸੁੱਟੀ ਜਾਣਾ ਤਗੜੇ ਤਗੜੇ, ਠੰਡ ਰੱਖ, ਦੋ ਚਾਰ ਮਹੀਨੇ ਵੇਖ, ਜੇ ਸਿਧਾਂਤ ਤੋਂ ਕੋਈ ਬੰਦਾ ਪਲਟਦਾ ਤੇ ਫਿਰ ਆਪਾਂ ਗੱਲ ਕਰ ਸਕਦੇ ਹਾਂ, ਹਜੇ ਰੁਕ ਜਾ।
ਹੂੰ
ਪਰ ਮੈਂ ਫਿਰ ਵੀ ਕਹਿੰਦਾ ਕਿ ਨਹੀਂ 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 ਨਹੀਂ, ਮੈਂ ਤਾਂ ਜੋ ਕਰਨਾ ਕਰਨਾ ਆ। ਇੱਥੇ ਮੈਨੂੰ ਦੱਸੋ ਵੀ ਇਹਦਾ ਹੱਲ ਕੀ ਹੈ ਤੇ ਕਾਰਨ ਕੀ ਆ।
ਜਿੱਦਾਂ ਨਾ ਵੈਸੇ ਵੀ ਅਸੀਂ ਬਹੁਤ ਚਿਰ ਪਹਿਲਾਂ, ਮੈਨੂੰ ਲੱਗਦਾ ਸ਼ੁਰੂ ਤੇਰਾਂ ਚੌਦਾਂ ਦੀ ਸ਼ਾਇਦ ਗੱਲ ਆ, ਅਸੀਂ ਉਦੋਂ ਇਹਨਾਂ ਗੱਲਾਂ ਤੇ ਇੱਦਾਂ ਇੱਦਾਂ ਦੇ ਟੌਪਿਕਾਂ ਤੇ ਬਹੁਤ ਡਿਸਕਸ਼ਨ ਹੁੰਦੀ ਸੀ ਵੀ ਜਿੱਦਾਂ ਐਗਜ਼ੈਂਪਲ ਦਿੱਤੀ ਸੀ ਆਪਾਂ ਵੀ ਜੇ ਮੰਨ ਲਓ ਕਿਸੇ ਰੈਸਟੋਰੈਂਟ ਦੇ ਵਿੱਚ ਖਾਣਾ ਗਲਤ ਬਣਦਾ
ਹਾਂਜੀ।
ਤੇ ਤੁਸੀਂ ਜਾਂਦੇ ਆ ਹਰੇਕ ਵਾਰੀ ਉੱਥੇ ਖਾ ਕੇ ਆਉਂਦੇ, ਤੁਹਾਨੂੰ ਲੱਗਦਾ ਬਹੁਤ ਸਵਾਦ।
ਹਾਂਜੀ।
ਇੱਕ ਵਾਰੀ ਤੁਸੀਂ ਦੇਖਿਆ ਵੀ ਇੱਥੇ ਤਾਂ ਖਾਣਾ ਖਰਾਬ ਆ, ਕੋਈ ਪੀਸ ਆ ਚਿਕਨ ਦਾ, ਉਹਨੂੰ ਮੰਨ ਲਓ ਫੰਗਸ ਲੱਗੀ ਹੋਆ ਜਾਂ ਮਿਰਚ ਜ਼ਿਆਦੇ ਆ ਜਾਂ ਖੱਟਾ ਆ, ਖਾਣਾ ਖਰਾਬ ਹੋ ਗਿਆ ਖਾਣਾ। ਹੁਣ ਕੀ ਤੁਹਾਡੇ ਕੋਲ ਉਸ ਵੇਲੇ, ਕਿਉਂਕਿ ਤੁਸੀਂ ਉੱਥੇ ਹਰੇਕ ਵਾਰੀ ਖਾਂਦੇ ਸੀ, ਟੱਬਰ ਨੂੰ ਵੀ ਲੈ ਕੇ ਜਾਂਦੇ ਸੀ,
ਹੂੰ ਹਾਂਜੀ। ਹਾਂਜੀ।
ਕੀ ਹੁਣ ਤੁਹਾਡੇ ਕੋਲ ਉਸ ਵੇਲੇ ਅਥਾਰਟੀ ਹੈਗੀ ਵੀ ਤੁਸੀਂ ਉਹਨੂੰ ਜਿੰਦਾ ਲਵਾ ਦਵੋ?
ਨਹੀਂ।
ਉਹ ਅਥਾਰਟੀ ਹੈਗੀ ਆ ਸਰਕਾਰੀ ਮਹਿਕਮੇ ਕੋਲ।
ਹਾਂਜੀ।
ਤੁਸੀਂ ਉਹਨਾਂ ਨੂੰ ਸ਼ਿਕਾਇਤ ਕਰ ਸਕਦੇ ਆ,
ਹੂੰ।
ਆਪ ਉੱਥੋਂ ਜਾਣਾ ਬੰਦ ਕਰ ਸਕਦੇ ਆ।
ਹਾਂਜੀ।
ਇੰਨਾ ਹੱਕ ਆ ਤੁਹਾਡੇ ਕੋਲ।
ਹਾਂਜੀ।
ਹੁਣ ਜੇ ਇਸੇ ਗੱਲ ਨੂੰ ਅਸੀਂ ਆਪਣੇ ਪੰਥ 'ਚ ਲੈ ਆਈਏ,
ਹਾਂਜੀ।
ਮੰਨ ਲਓ ਇੱਕ ਬੰਦਾ ਕੋਈ ਢੱਡਰੀਆਂ ਵਾਲਾ ਆਇਆ, ਕੋਈ ਧੁੰਦਾ ਆਇਆ, ਕੋਈ ਬੰਦਾ ਕੰਮ ਕਰ ਰਿਹਾ ਆ ਤੇ ਕੋਈ ਬੰਦਾ ਦੋ ਚਾਰ ਦਸ ਬੰਦੇ ਉਹਨਾਂ ਨੂੰ ਸੁਣਨ ਲੱਗ ਪਏ,
ਹਾਂਜੀ।
ਉਹਨਾਂ ਨੂੰ ਵਧੀਆ ਲੱਗਾ।
ਹਾਂਜੀ।
ਹੁਣ ਜਿੱਦਾਂ ਇੱਕ ਰੈਸਟੋਰੈਂਟ ਖੁੱਲ੍ਹਾ ਸੀ, ਉੱਥੇ ਜਾ ਕੇ ਮੈਕਡੋਨਲਡ ਖੁੱਲ੍ਹਾ, ਤੁਸੀਂ ਜਾ ਕੇ ਬਰਗਰ ਲਿਆਉਣ ਲੱਗ ਪਏ।
ਹਾਂਜੀ।
ਹਾਲਾਂਕਿ ਬਰਗਰ ਲਿਆਉਣ ਲਈ ਤੁਸੀਂ ਪੈਸੇ ਵੀ ਦਿੱਤੇ ਆ ਉਹਨਾਂ ਨੂੰ,
ਹਾਂਜੀ।
ਪਰ ਸੁਣਨੇ ਲਈ ਤਾਂ ਤੁਸੀਂ ਪੈਸਾ ਵੀ ਨਹੀਂ ਕੋਈ ਦਿੱਤਾ।
ਹਾਂਜੀ।
ਅੱਛਾ, ਫਿਰ ਤੁਸੀਂ ਕਹਿੰਦੇ ਆ ਭਈ ਤੁਸੀਂ ਨਾਲ ਫੇਸਬੁੱਕ ਦੇ ਉੱਤੇ ਸ਼ੇਅਰ ਕਰਨ ਲੱਗ ਪਏ ਸੀ।
ਹਾਂਜੀ।
ਹੁਣ ਜਿਨ੍ਹਾਂ ਨੂੰ ਚਾਰ ਪੰਜ ਲੱਖ ਬੰਦਾ ਸੁਣ ਰਿਹਾ ਆ ਜਾਂ ਦੋ ਢਾਈ ਮਿਲੀਅਨ ਬੰਦਾ ਫੋਲੋ ਕਰ ਰਿਹਾ,
ਹਾਂਜੀ।
ਉਸ ਬੰਦੇ ਦੀ ਪੋਸਟ ਸ਼ੇਅਰ ਕਰਕੇ ਕੀ ਤੁਸੀਂ ਉਹਦਾ ਫਾਇਦਾ ਕੀਤਾ ਜਾਂ ਆਪਣੇ ਸਮਾਜ ਵਿੱਚ ਆਪ ਮਸ਼ਹੂਰ ਹੋਣ ਲਈ ਪੋਸਟ ਕੀਤਾ ਉਹ?
ਹੂੰ।
ਹੁਣ ਉੱਥੇ ਨਾ ਫਰਕ ਇਹ ਆ, ਜਿਹੜੇ ਬੰਦੇ ਤਾਂ ਢੱਡਰੀਆਂ ਵਾਲੇ ਦੀ ਜਾਂ ਕਿਸੇ ਲੀਡਰ ਦੀ ਸਪੋਰਟ ਕਰਨ ਲਈ ਜਾਣਗੇ,
ਕੁਦਰਤੀ ਗੱਲ। ਹਾਂਜੀ।
ਉਹ ਤਾਂ ਹਰੇਕ ਟਾਈਮ ਤੇ ਸਿਰ ਸਿੱਟ ਕੇ ਉਹਨਾਂ ਨੂੰ ਫੋਲੋ ਕਰਨਗੇ।
ਹਾਂਜੀ।
ਜਿਹੜੇ ਮਕਾਰ ਲੋਕ ਆ ਨਾ, ਕਮੀਣੇ ਲੋਕ ਆ, ਦੋਗਲੇ ਸਵਾਰਥੀ ਲੋਕ ਆ,
ਹਾਂਜੀ।
ਉਹ ਕੀ ਕਰਦੇ ਆ, ਅਸਲ ਵਿੱਚ ਤਾਂ ਉਹ ਫੋਲੋ ਕਰਨ ਦਾ ਡਰਾਮਾ ਕਰਦੇ ਆ ਵੀ ਇਹਨੂੰ ਫੋਲੋ ਕਰਕੇ ਜਿਹੜੇ ਇਹਦੇ ਫੋਲੋਅਰ ਆ ਨਾ, ਉਹਨਾਂ ਦੇ ਵਿੱਚ ਮੇਰਾ ਨਾਂ ਹੋ ਜਾਣਾ। ਮੈਂ ਜੇ ਅੱਜ ਮੈਨੂੰ ਪੰਜਾਹ ਬੰਦੇ ਜਾਣਦੇ ਤਾਂ ਸਿੱਧੇ ਪੰਜ ਸੌ ਜਾਣਨ ਲੱਗ ਪੈਣੇ ਆ।
ਹਾਂਜੀ।
ਉਹ ਅਸਲ 'ਚ ਜਿਹਨੂੰ ਅਸੀਂ ਇਹ ਕਹਿੰਦੇ ਆ ਨਾ ਵੀ ਉਹ ਬਹੁਤ ਵਧੀਆ ਕਹਿ ਰਿਹਾ ਹੁੰਦਾ,
ਹਾਂਜੀ।
ਉਹ ਇਸ ਕਰਕੇ ਕਹਿ ਰਿਹਾ ਹੁੰਦਾ, ਜਿੱਦਾਂ ਇੰਡੀਆ ਦੇ ਵਿੱਚ ਜਦੋਂ ਤੁਸੀਂ ਸਾਈਕਲ ਤੇ ਜਾਂਦੇ ਸੀ,
ਹਾਂਜੀ।
ਇੱਕ ਟਰਾਲੀ ਜਾ ਰਹੀ ਆ,
ਹਾਂਜੀ।
ਸੰਗਲ ਫੜ ਕੇ ਤੁਰ ਪਿਆ ਬੰਦਾ,
ਹਾਂਜੀ।
ਹੁਣ ਉਹ ਟਰੈਕਟਰ ਵਾਲੇ ਨੂੰ ਫੋਲੋ ਥੋੜੋ ਕਰ ਰਿਹਾ ਆ,
ਹੂੰ ਹੂੰ
ਤੇ ਨਾ ਨਾ ਉਹ ਟਰੈਕਟਰ ਵਾਲੇ ਨੂੰ ਜਾਣੀ ਫਾਇਦਾ ਦੇ ਰਿਹਾ ਆ ਵੀ ਕਹੇ ਵੀ ਲੈ ਜੀ ਇਹ ਤਾਂ ਬਹੁਤ ਫਾਇਦਾ ਕਰ ਰਿਹਾ ਉਹਦਾ।
ਹਾਂਜੀ ਹਾਂਜੀ।
ਉਹ ਤਾਂ ਆਪਣਾ ਲਾਹਾ ਲੈ ਰਿਹਾ ਆ।
ਹਾਂਜੀ।
ਹੁਣ ਇਦਾਂ ਹੀ ਹੈ ਜਿਹੜੇ ਨਾ ਤੁਰੇ ਤਾਂ ਅਸਲ 'ਚ ਸੰਗਲ ਫੜ ਕੇ ਆ,
ਹਾਂਜੀ।
ਪਰ ਉਹ ਕਰਦਿਆਂ ਕਰਦਿਆਂ ਨੂੰ ਇਹਨਾਂ ਦੇ ਆਪਣੇ ਆਪ ਨੂੰ ਇਨੀ ਇਹ ਮਾਈਂਡ ਦੀ ਸਾਡੇ ਦੀ ਸਬਕੌਂਸ਼ੀਅਸ ਦੀ ਇੱਕ ਸਮੱਸਿਆ ਆ
ਹਾਂਜੀ।
ਵੀ ਜਦੋਂ ਤੁਸੀਂ ਨਾ ਕੁਝ ਕਰ ਰਹੇ ਆ, ਜਿਹੜੀ ਤੁਸੀਂ ਸੈਲਫ ਟਾਕ ਕਰਦੇ ਆ ਵੀ ਮੈਂ ਆਹ ਕਰ ਦਿੱਤਾ, ਅੱਜ ਮੈਂ ਇੰਨੇ ਬੰਦਿਆਂ ਨੂੰ ਫੋਨ ਕਰਕੇ ਕਹਿ ਦਿੱਤਾ, ਅੱਜ ਮੈਂ ਫਲਾਨੇ ਬੰਦੇ ਦੇ ਕਮੈਂਟ ਦਾ ਜਵਾਬ ਦੇ ਦਿੱਤਾ, ਅੱਜ ਮੈਂ ਪੋਸਟ ਸ਼ੇਅਰ ਕਰ ਦਿੱਤੀ, ਵੀ ਮੈਂ ਮਤਲਬ ਉਹਦਾ ਫਾਇਦਾ ਕਰ ਰਿਹਾ ਆ।
ਹਾਂਜੀ ਹਾਂਜੀ।
ਉਸ ਉਹ ਤੋਂ ਬਾਅਦ ਉਹਨਾਂ ਨੂੰ ਖੁਦ ਵੀ ਚੇਤਾ ਭੁੱਲ ਜਾਂਦਾ, ਜਿੱਦਾਂ ਸੰਗਲ ਫੜ ਕੇ ਜਾਣੇ ਵਾਲੇ ਬੰਦੇ ਨੂੰ ਇਹ ਚੇਤਾ ਭੁੱਲ ਜਾਏ ਵੀ ਇਹ ਟਰੈਕਟਰ ਟਰੈਲੀ ਵਾਲੇ ਬੰਦੇ ਦਾ ਮੈਂ ਸੰਗਲ ਫੜ ਕੇ ਤੁਰਿਆ ਸੀ ਵੀ ਜਿੱਥੇ ਤੇ ਜਾ ਹੁੰਦਾ ਚੱਲ ਜਵੇ।
ਹੂੰ।
ਹੁਣ ਗਾਹਾਂ ਜਾ ਕੇ ਮੰਨ ਲਓ ਟਰੈਕਟਰ ਵਾਲਾ ਮੁੜ ਜਵੇ ਖੱਬੇ ਨੂੰ,
ਹਾਂਜੀ।
ਤੇ ਉਹ ਚੀਕਾਂ ਮਾਰੇ ਵੀ ਮੈਂ ਤਾਂ ਜੇ ਦਸ ਕਿਲੋਮੀਟਰ ਗਾਹਾਂ ਜਾਣਾ ਸੀ, ਆਹ ਕੀ ਗੱਲ ਹੋਈ?
ਹੂੰ।
ਵੀ ਤੁਰਿਆ ਤੂੰ ਨਾਲ, ਮੈਂ ਨਾਲ ਜਾ ਰਿਹਾ, ਮੈਂ ਇੰਨੇ ਚਿਰ ਤੋਂ ਤੇਰੇ ਤੇਰੀ ਤੇਰੇ ਮਗਰ ਤੇਰੀ ਸਪੋਰਟ ਤੇਰੇ ਪਿੱਛੇ ਖੜਾ ਮੈਂ।
ਹੂੰ।
ਜਾਂ ਉਹ ਟਰੈਕਟਰ ਵਾਲਾ ਰੋਕ ਲਵੇ, ਉੱਥੇ ਢਾਬੇ ਤੇ ਰੋਟੀ ਖਾਣ ਲੱਗ ਪਵੇ,
ਹੂੰ।
ਜਾਂ ਉੱਥੇ ਮਕੈਨਿਕ ਦੇ ਕਿਸੇ ਦੇ ਟਰੈਲੀ ਖੜੀ ਕਰ ਦੇਵੇ,
ਹੂੰ।
ਜਾਂ ਉਹ ਖੇਤਾਂ 'ਚ ਮਜ਼ਦੂਰਾਂ ਕੋ ਖੜੀ ਕਰ ਦੇਵੇ ਵੀ ਲੱਦ ਲਓ ਭਾਈ।
ਹੂੰ।
ਹੁਣ ਅਗਲਾ ਕਹੂਗਾ ਨਾ ਵੀ ਮੈਂ ਤਾਂ ਉੱਥੋਂ ਭਰਾਵਾ ਟਰਾਲੀ ਲੈ ਕੇ ਤਾਂ ਆਇਆ ਸੀ ਵੀ ਇੱਥੋਂ ਗੰਨਾ ਲੱਦਣਾ ਤਾਂ ਕੱਲ ਨੂੰ ਮੈਂ ਦੁਬਾਰਾ ਮਿਲ ਨੂੰ ਜਾਣਾ।
ਹਾਂਜੀ।
ਹੁਣ ਉਹ ਗੱਲ ਸਾਨੂੰ ਬਿਲਕੁਲ ਕਲੀਅਰ ਸਮਝ ਆਉਂਦੀ ਆ, ਪਰ ਇੱਥੇ ਜਿਹੜੇ ਸਪੋਰਟ ਕਰਨੇ ਵਾਲੇ ਨਾ ਐਗਜ਼ੈਕਟਲੀ ਮੈਜੋਰਟੀ ਜਿਹੜੀ ਆ ਉਹ ਇਦਾਂ ਦੀ ਆ ਜਿਹੜੇ ਸੁਣਦੇ ਆ, ਸ਼ੇਅਰ ਕਰਦੇ ਆ, ਸੁਣਦੇ ਇਸ ਕਰਕੇ ਵੀ ਉਹਨਾਂ ਨੂੰ ਗੱਲਾਂ ਦਾ ਸਵਾਦ ਆ ਰਿਹਾ,
ਹਾਂਜੀ ਹਾਂਜੀ।
ਕੁਛ ਗੱਲਾਂ ਕਹਿਣੀਆਂ ਚਾਹੁੰਦੇ ਆ, ਦਿਮਾਗ ਵਿੱਚ ਹੈਗੀਆਂ, ਰੋਲ ਘਚੋਲਾ ਆ, ਆਪਣੇ ਆਪ ਨੂੰ ਇੰਨੀ ਸਮਝ ਨਹੀਂ ਪਈ ਮੈਂ ਕਿਹਨਾਂ ਸ਼ਬਦਾਂ 'ਚ ਕਹਾਂ, ਤੇ ਉੱਦਾਂ ਦੀਆਂ ਮਿਲਦੀਆਂ ਜੁਲਦੀਆਂ ਗੱਲਾਂ ਕਿਸੇ ਨੇ ਸੋਹਣੇ ਸ਼ਬਦਾਂ 'ਚ ਕਹਿ ਦਿੱਤੀਆਂ।
ਹਾਂਜੀ ਹਾਂਜੀ।
ਉਹ 'ਚ ਲੱਗਾ ਵੀ ਉਹ ਜਿੱਦਾਂ ਮੈਂ ਸੋਚਦਾ ਸੀ ਨਾ, ਰੌਲਾ ਜਿਹੜਾ ਇੱਦਾਂ ਰਲਾ ਜਿਹਾ ਪਿਆ ਸੀ ਮੇਰੇ ਅੰਦਰ, ਵੀ ਉਹੀ ਗੱਲਾਂ ਕਰ ਦਿੱਤੀਆਂ ਨਹੀਂ, ਉਹ ਚੰਗੀਆਂ ਲੱਗੀਆਂ।
ਹਾਂਜੀ।
ਉੱਥੇ ਧੰਨਵਾਦੀ ਹੋਣ ਦੀ ਬਜਾਏ
ਹੂੰ।
ਜੇ ਪੋਸਟਾਂ ਮੈਂ ਚਾਰ ਸਾਲ ਸ਼ੇਅਰ ਕੀਤੀਆਂ ਤਾਂ ਧੰਨਵਾਦੀ ਹੋਣ ਦੀ ਬਜਾਏ ਵੀ ਭਾਈ ਇਹਨਾਂ ਦੀਆਂ ਪੋਸਟਾਂ ਸ਼ੇਅਰ ਕਰਨੇ ਨਾਲ ਮੈਨੂੰ ਤਾਂ ਆਲੇ ਦੁਆਲੇ ਬਹੁਤ ਲੋਕ ਜਾਣਨ ਲੱਗ ਪਏ।
ਇੱਕ ਇੱਥੇ ਰੁਕਿਓ ਮਾੜਾ ਜਿਹਾ।
ਹੂੰ।
ਮੈਂ ਜਦੋਂ ਮੇਰਾ ਫੇਸਬੁੱਕ ਅਕਾਊਂਟ ਖੁੱਲਿਆ ਸੀ ਪੰਜ ਸੱਤ ਸਾਲ ਪਹਿਲਾਂ, ਤੇ ਮੇਰੇ ਕੋਲ ਚਾਲੀ ਪੰਜਾਹ ਫਰੈਂਡ ਸੀ, ਵਿੱਚ ਮੇਰੇ ਰਿਸ਼ਤੇਦਾਰ ਹੋਣਗੇ ਜਾਂ ਮੇਰੇ ਦੋਸਤ ਹੋਣਗੇ।
ਯਾ ਹੂੰ।
ਮੈਂ ਤੁਹਾਨੂੰ ਸੁਣਿਆ ਤੇ ਤੁਹਾਡੀਆਂ ਪੇਸਟਾਂ ਸ਼ੁਰੂ ਸ਼ੁਰੂ ਕਰ ਦਿੱਤੀਆਂ।
ਹੂੰ
ਫਿਰ ਮੇਰੇ ਪੰਜ ਸੌ, ਸਾਢੇ ਪੰਜ ਸੌ, ਸੱਤ ਪੰਜ ਸੌ ਹੋ ਗਏ, ਮੁੜ ਕੇ ਪੰਜ ਸੌ ਤੋਂ ਪੰਜ ਹਜ਼ਾਰ ਹੋ ਗਏ ਫੋਲੋਅਰ।
ਹੂੰ
ਤੇ ਜਦੋਂ ਮੈਂ ਜਾ ਕੇ ਵੇਖਿਆ ਮਿਊਚੁਅਲ, ਤੇ ਫਿਰ ਕਾਮਨ ਉਹਦੇ ਵਿੱਚ ਨੱਬੇ ਪਰਸੈਂਟ ਉਹੀ ਜਿਹੜੇ ਤੁਹਾਨੂੰ ਸੁਣਦੇ ਤੇ ਮੈਨੂੰ ਮੇਰੀਆਂ ਪੋਸਟਾਂ ਸ਼ੇਅਰ ਕਰਨ ਤੇ ਮੇਰੇ ਹੋ ਗਏ।
ਯਾ
ਪਰ ਅੱਜ ਮੈਂ ਪਬਲਿਕ ਫਿਗਰ ਬਣ ਗਿਆ ਆ ਤੇ ਮੈਂ ਫਿਰ ਤੁਹਾਡੇ ਵਿਰੁੱਧ ਫੇਰ ਬੋਲਣ ਦਿਆਂ ਆ,
ਬਸ ਆ ਆ ਜਦੋਂ ਨਾ ਜਿਹੜੀ ਜਿਹੜੀ ਨਾ ਈਗੋ ਆ,
ਪਰ ਮੈਂ ਤੁਹਾਡੇ ਕਰਕੇ ਬਣਿਆ। ਸੱਚ ਇਹ ਆ, ਮੈਂ ਆਪਣੀ ਮੈਂ ਪਰਸਨਲ ਮੇਰੀ ਗੱਲ ਆ, ਮੈਂ ਬੋਲਦਾ, ਮੈਂ ਮੇਰੀ ਆਪਣੀ ਗੱਲ ਆ ਕਿ ਮੇਰੇ ਨੱਬੇ ਪਰਸੈਂਟ ਤੁਹਾਡੇ ਕਰਕੇ ਆ।
ਜਿਹੜੀ ਜਿਹੜੀ ਨਹੀਂ ਨਹੀਂ ਜਿਹੜਾ ਨਾ ਹੰਕਾਰ ਆ ਉਹ ਇੰਨਾ ਬਰੀਕ ਆ,
ਹੂੰ ਹੂੰ
ਕਿਉਂਕਿ ਉਹ ਉਹਨੂੰ ਨਾ ਝੀਥ ਵੀ ਮਿਲ ਜਾਏ ਇਦਾਂ ਤੇ ਉਹ ਲੰਘ ਜਾਂਦਾ ਗਾਹਾਂ।
ਹੂੰ
ਤੇ ਉਹਦੀ ਜਿੱਦਾਂ ਹੁਣ ਸ਼ਰਾਬ ਆ, ਸ਼ਰਾਬ ਕਈਆਂ ਨੂੰ ਤਾਂ ਬੋਤਲ ਪੀ ਕੇ ਵੀ ਕੁਛ ਨਹੀਂ ਕਰਦੀ,
ਹੂੰ ਹੂੰ
ਕਈਆਂ ਨੂੰ ਕੋਕ ਦੇ ਵਿੱਚ ਇੱਕ ਘੁੱਟ ਪਾ ਦਿਓ ਉਨੇ ਨਾਲ ਹੀ ਹਿੱਲ ਜਾਂਦੇ ਆ ਉਹ,
ਹਾਂਜੀ ਸਹੀ।
ਕਈਆਂ ਨੂੰ ਸਮੈਲ ਹੀ ਇਦਾਂ ਚੜਦੀ ਆ,
ਹੂੰ ਕਈ ਤਾਂ ਡਿੱਗ ਪੈਂਦੇ ਆ ਸੁਣ ਕੇ।
ਮਤਲਬ ਉਹ ਸਮੈਲ ਨਾਲ ਹੀ ਇਦਾਂ ਹੁੰਦੇ ਵੀ ਸਿਰ ਚਕਰਾ ਜਾਂਦਾ ਉਹਨਾਂ ਦਾ ਵੀ ਯਾਰ ਆਹ ਤਾਂ ਕੁਛ ਇੰਨੀ ਸਟਰੋਂਗ,
ਬਿਲਕੁਲ। ਹੂੰ
ਠੀਕ ਹੈ। ਇਦਾਂ ਉਹ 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 ਤੋਂ ਤਾਂ ਨਾ ਤੁਹਾਨੂੰ ਇੰਨਾ ਕੇਅਰਫੁਲ ਹੋਣਾ ਪੈਂਦਾ।
ਹੂੰ
ਵੈਸੇ ਤਾਂ ਕ੍ਰੋਧ ਵੀ ਇਦਾਂ ਹੀ ਆ,
ਹੂੰ
ਮੋਹ ਵੀ ਇਦਾਂ ਹੀ ਆ,
ਹੂੰ
ਲੋਭ ਵੀ ਇਦਾਂ ਹੀ ਆ, ਜਿੰਨਾ ਮਰਜ਼ੀ ਬਚ ਲਓ, ਪਤਾ ਨਹੀਂ ਕਿਹੜੇ ਵੀ। ਹੁਣ ਕਾਮ ਦੇ ਬਾਰੇ ਸੋਚ ਕੇ ਦੇਖੋ ਤਾਂ
ਹੂੰ ਬਿਲਕੁਲ
ਜੇ ਜੇ ਕੋਈ ਬੰਦਾ ਬੰਦਾ ਹੋਵੇ, ਜਾਣੀ ਬੰਦਾ ਏਦਾਂ ਬੰਦਾ ਹੋਵੇ ਜਿਹਨੂੰ ਬੰਦਾ ਕਹਿੰਦੇ ਆ,
ਬਿਲਕੁਲ ਹਾਂਜੀ।
ਉਹ ਏਦਾਂ ਕਹੇ ਵੀ ਮੈਂ ਖਿਆਲ ਨਹੀਂ ਆਉਣ ਦੇਣਾ,
ਹੂੰ ਹੋ ਨਹੀਂ ਸਕਦਾ ਨਾ, ਇਹ ਹੋ ਨਹੀਂ, ਜੇ ਬੰਦਾ ਇਹ ਤੇ ਫਿਰ ਨਹੀਂ ਹੋ ਸਕਦਾ।
ਏਦਾਂ ਹੋ ਸਕਦੀ ਕਦੇ? ਠੀਕ ਹੈ ਨਾ। ਹੁਣ ਇਦਾਂ ਹੀ ਜਿਹੜਾ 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 ਇਦਾਂ ਹੀ ਹੁਣ, ਕਿਉਂਕਿ ਜਿਹੜਾ ਜੇ ਕਾਮ ਦੀ ਗੱਲ ਕਰਦੇ ਨਾ, ਜਿਹੜਾ ਸਮਾਜ ਆ,
ਉਹ ਜਿੱਦਾਂ ਬੰਦਾ ਕਹਿੰਦੇ ਉਦਾਂ ਨਹੀਂ ਹੋ ਸਕਦਾ। ਹਾਂਜੀ
ਹੁਣ ਇੱਕ ਬੰਦਾ ਆ, ਵਿਆਹ ਆ, ਵਾਈਫ ਆ, ਬੱਚੇ ਆ, ਆਲਾ ਦੁਆਲਾ ਆ, ਸਾਰੇ ਜਾਣਦੇ ਆ,
ਹਾਂਜੀ।
ਉਹ ਚੀਜ਼ ਦਾ ਔਰਾ ਆ, ਉਹਦੇ ਦੁਆਲੇ ਬਗਲਿਆ ਹੋਇਆ ਆ, ਉਹ ਰੋਕ ਰਿਹਾ ਉਹਨੂੰ ਵੀ ਦੇਖ ਲੈ ਤੈਨੂੰ ਤੀਵੀਂ ਸੋਹਣੀ ਲੱਗ ਗਈ ਆ, ਦੇਖ ਲਈ ਆ ਤੈਂ, ਹੁਣ ਇਦਾਂ ਤੀਵੀਂ ਲਈ ਆ, ਤੈਨੂੰ ਬੰਦਾ ਚੰਗਾ ਲੱਗਿਆ, ਸੋਹਣਾ ਲੱਗਿਆ, ਤੈਨੂੰ ਲੱਗਿਆ ਵੀ ਮੇਰੇ ਘਰ ਵਾਲਾ ਵੀ ਇਦਾਂ ਦਾ ਹੁੰਦਾ, ਚੰਗੀ ਗੱਲ ਸੀ,
ਹੂੰ ਹੂੰ
ਇੱਥੇ ਤੱਕ ਠੀਕ ਆ।
ਹਾਂਜੀ।
ਪਰ ਹੁਣ ਤੂੰ ਵਿਆਹੀ ਹੋਈ ਆ, ਹੁਣ ਤੇਰੇ ਬੱਚੇ ਆ,
ਹੂੰ
ਇੱਦਾਂ ਬੰਦੇ ਲਈ ਆ ਵੀ ਹੁਣ ਤੂੰ ਵਿਆਹਿਆ ਹੋਇਆ ਭਾਈ, ਤੇਰੇ ਨਿਆਣੇ ਆ, ਉਹ ਵੀ ਵਿਆਹੀ ਹੋਆ, ਜੇ ਨਹੀਂ ਵੀ ਵਿਆਹੀ ਉਹ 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 ਅਠਾਰਾਂ ਵੀਹ ਸਾਲ ਦੀ, ਬਾਈ ਸਾਲ ਦੀ, ਹੁਣ ਤਾਂ ਗਾਹਾਂ ਪਤਾ ਨਹੀਂ ਕਿਹੜਾ ਮੁੰਡਾ ਪਸੰਦ ਕਰਨਾ।
ਹੂੰ ਹੂੰ
ਹੁਣ ਐਦਾਂ ਜੇ ਤੂੰ ਐਦਾਂ ਭੱਜੇਗਾ ਸਾਰਾ ਸਮਾਜ ਵਿਗੜ ਜਾਣਾ ਐਦਾਂ। ਅੱਛਾ, ਉੱਥੇ ਤਾਂ ਰੁਕ ਜਾਂਦਾ ਉਹ।
ਹੂੰ ਹਾਂਜੀ
ਹੁਣ ਲੋਭ ਆਉਂਦਾ ਆ, ਮੰਨ ਲਓ ਕਾਰ ਦਿਸੀ ਸੋਹਣੀ, ਬੰਦਾ ਕਹਿੰਦਾ ਵੀ ਯਾਰ ਆ ਤਾਂ ਉੱਥੇ ਵੀ ਉਹਨੂੰ ਪਤਾ ਵੀ ਜੇ ਹੁਣ ਮੈਂ ਜਿੱਦਾਂ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਪੁਲਿਸ ਨੇ ਫੜ ਲੈਣਾ,
ਹਾਂਜੀ।
ਹਨਾ। ਪਰ ਜਦੋਂ ਮੋਹ ਦੀ ਗੱਲ ਆਉਂਦੀ ਆ, ਜਦੋਂ ਹੰਕਾਰ ਦੀ ਗੱਲ ਆਉਂਦੀ ਆ,
ਹਾਂਜੀ।
ਉੱਥੇ ਆਲੇ ਦੁਆਲੇ ਦੇਖਣ ਵਾਲਾ ਕੋਈ ਨਹੀਂ।
ਪਰ ਹੁਣ ਮੈਂ ਕਰਾਂ ਕੀ, ਮੇਰੇ ਹੁਣ ਫੋਲੋਅਰ ਤੁਹਾਡੇ ਕਰਕੇ ਨੱਬੇ ਪਰਸੈਂਟ ਵਧੇ ਆ ਤੇ ਮੈਨੂੰ ਲੋਕ ਬੜੇ ਜਾਣਦੇ, ਤੇ ਮੈਨੂੰ ਤੁਸੀਂ ਟੋਕਿਆ, ਤੁਸੀਂ ਮੈਨੂੰ ਆਉਂਦੇ ਟੋਕਤਾ ਜੇ, ਤੇ ਮੇਰੀ ਮੈਂ ਸਭ ਬੰਦਾ ਬਹੁਤ ਬਹੁਤ ਜ਼ਿਆਦਾ ਵਧੀਆ ਆ, ਪਰ ਤੁਸੀਂ ਮੈਨੂੰ ਟੋਕ ਦਿੱਤਾ ਤੇ ਮੇਰੇ ਅੰਦਰ ਜਿਹੜਾ ਕੀੜਾ ਇਹ ਕੁਰਬਲ ਕੁਰਬਲ ਕਰਦਾ, ਮੈਨੂੰ ਮੌਕਾ ਮਿਲਦਾ ਤੇ ਮੈਂ ਮੇਰੇ ਕੋਲ ਤੁਹਾਡੇ ਤੇ ਚੋਟ ਕੀਤੇ ਬਿਨਾਂ ਰਿਹਾ ਨਹੀਂ ਜਾਂਦਾ, ਤੇ ਮੇਰਾ ਹੱਲ ਕੀ ਆ?
ਹੱਲ ਹੱਲ ਜਦੋਂ ਨਾ ਹੱਲ ਪਤਾ ਕੀ ਆ, ਜਦੋਂ ਨਾ ਤੁਸੀਂ ਜਦੋਂ ਤੁਸੀਂ ਇੱਕ ਆਮ ਇਨਸਾਨ ਤੋਂ ਅਗਲਾ ਸਟੈਪ ਲੈਂਦੇ ਆ,
ਮੈਂ ਕਿੱਦਾਂ ਠੀਕ ਕਰਾਂ ਆਪਣੇ ਆਪ ਨੂੰ? ਮੇਰੇ ਕੋਲ ਰਿਹਾ ਨਹੀਂ ਜਾਂਦਾ। ਹਾਂਜੀ।
ਜਦੋਂ ਤੁਸੀਂ ਕੰਮ ਤੇ ਆ,
ਹਾਂਜੀ।
ਤੁਸੀਂ ਨਵੀਂ ਜਗ੍ਹਾ ਜਾ ਕੇ ਕੰਮ ਸ਼ੁਰੂ ਕੀਤਾ, ਤੁਹਾਨੂੰ ਨਾ ਕੰਮ ਪਤਾ ਨਾ ਲੋਕ ਜਾਣਦੇ ਆ।
ਹਾਂਜੀ।
ਤੁਸੀਂ ਜਾ ਕੇ ਕੰਮ ਸਿੱਖਣਾ ਸ਼ੁਰੂ ਕੀਤਾ ਤੇ ਹਫਤੇ ਦਸ ਦਿਨ ਚ ਸਿੱਖ ਗਿਆ, ਤੁਸੀਂ ਵਧੀਆ ਤਰੀਕੇ ਨਾਲ ਕਰਨ ਲੱਗ ਪਏ।
ਹਾਂਜੀ।
ਇੰਨੇ ਵਧੀਆ ਤਰੀਕੇ ਨਾਲ ਕਰਨ ਲੱਗ ਪਏ ਕਿ ਸੁਪਰਵਾਈਜ਼ਰ ਨੂੰ ਆ ਕੇ ਟੋਕਣਾ ਨਹੀਂ ਪੈਂਦਾ।
ਹੂੰ।
ਦੋ ਚਾਰ ਮਹੀਨੇ ਦੇ ਵਿੱਚ ਤੁਸੀਂ ਇੰਨੇ ਵਧੀਆ ਤਰੀਕੇ ਨਾਲ ਕਰਨ ਲੱਗ ਪਏ, ਸੁਪਰਵਾਈਜ਼ਰ ਨੇ ਸੋਚਿਆ ਵੀ ਇਹ ਬੰਦਾ ਆਪੇ ਮਸ਼ੀਨ ਦੇਖੀ ਜਾਂਦਾ।
ਹੂੰ।
ਪਿਛਲੀ ਵਾਰ ਜਿਹੜਾ ਬੰਦਾ ਕੰਮ ਕਰਦਾ ਸੀ, ਮੈਨੂੰ ਦਿਹਾੜੀ 'ਚ ਦੋ ਵਾਰੀ ਜਾ ਕੇ ਦੇਖਣਾ ਪੈਂਦਾ ਸੀ, ਕਿੰਨੀ ਕਿੰਨੀ ਵਾਰ ਜਾ ਕੇ ਮਸ਼ੀਨ ਠੀਕ ਕਰਨੀ, ਇਹ ਤਾਂ ਸਾਰਾ ਕੁਝ ਆਪੇ ਕਰੀ ਜਾਂਦਾ।
ਹਾਂਜੀ।
ਹੁਣ ਕਿਉਂ ਨਾ ਹੋਵੇ ਮੈਂ ਇਦਾਂ ਦੀ ਇੱਕ ਮਸ਼ੀਨ ਹੋਰ ਲੈ ਕੇ ਇੱਕ ਹੋਰ ਵਰਕਰ ਰੱਖ ਕੇ ਇਹਨੂੰ ਕਹਾਂ ਵੀ ਉਹਨੂੰ ਵੀ ਸਿਖਾ ਦੇ, ਮੈਂ ਉਧਰ ਕੰਮ ਕਰ ਲਵਾਂ।
ਹਾਂਜੀ।
ਹੁਣ ਜਦੋਂ ਤੁਹਾਡੀ ਤਰੱਕੀ ਦਾ ਮੌਕਾ ਬਣਿਆ ਨਾ, ਜਦੋਂ ਤੁਸੀਂ ਸੁਪਰਵਾਈਜ਼ਰ ਬਣਨ ਲੱਗੇ ਆ,
ਹੂੰ।
ਜਿੰਨਾ ਚਿਰ ਮਸ਼ੀਨ ਦੇ ਆਪਰੇਟਰ ਸੀ ਉਨਾ ਚਿਰ ਸੀਗੇ ਆਪਰੇਟਰ।
ਹਾਂਜੀ।
ਹੁਣ ਤੁਸੀਂ ਆਪਰੇਟਰ ਦੇ ਨਾਲ ਨਾਲ ਲੀਡਰ ਬਣਨ ਲੱਗੇ ਆ।
ਹੂੰ।
ਲੀਡਰ ਬਣਨ ਲਈ ਤੁਹਾਨੂੰ ਇੱਕ ਤਾਂ ਇਹ ਇਹ ਸਿੱਖਣਾ ਪੈਣਾ ਵੀ ਜੇ ਝਗੜਾ ਹੋ ਗਿਆ ਫਿਰ ਮੈਂ ਨਜਿੱਠੂੰਗਾ ਕਿੱਦਾਂ।
ਹਾਂਜੀ।
ਇੱਕ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਪੈਣਾ ਵੀ ਜੇ ਇਸ ਬੰਦੇ ਨੇ ਗੱਲ ਨਾ ਮੰਨੀ ਮੇਰੀ, ਫਿਰ ਮੈਂ ਕਿੱਦਾਂ ਕਰਨੀ ਆ।
ਹੂੰ।
ਫਿਰ ਤੁਹਾਨੂੰ ਇੱਕ ਇੰਪੋਰਟੈਂਟ ਜਿਹੜੀ ਚੀਜ਼ ਆ ਉਹ ਹੁੰਦੀ ਆ ਮੈਲਟ ਹੋਣ ਲਈ ਤਿਆਰ ਹੋਣਾ,
ਹਾਂਜੀ।
ਜਿਹੜੀ ਸਾਡੇ 'ਚ ਹੈ ਨਹੀਂ।
ਹੂੰ।
ਉਹ ਆ ਵੀ ਜਦੋਂ ਤੁਸੀਂ ਲੀਡਰ ਬਣਨਾ ਨਾ,
ਹਾਂਜੀ।
ਇੱਕ ਚੀਜ਼ ਦਾ ਖਿਆਲ ਰੱਖਣਾ ਪੈਣਾ ਵੀ ਜੇ ਸ਼ਹਿਦ ਲੈਣਾ ਆ ਮੱਖੀ ਤੋਂ,
ਹੂੰ।
ਉਹਨੇ ਡੰਗ ਵੀ ਮਾਰਨਾ।
ਹਾਂਜੀ।
ਜਾਂ ਤਾਂ ਭੀਂ ਭੀਂ ਕਰਨੇ ਵਾਲੀਆਂ ਮੱਖੀਆਂ ਪਾਲ ਲਿਓ,
ਹਾਂਜੀ।
ਜੇ ਸ਼ਹਿਦ ਵਾਲੀਆਂ ਮੱਖੀਆਂ ਪਾਲਣੀਆਂ ਤਾਂ ਡੰਗ ਲਈ ਤਿਆਰ ਰਹੋ, ਕੋਈ ਆਪਣੇ ਆਲੇ ਦੁਆਲੇ ਕੱਪੜਾ ਕੋਈ ਇਦਾਂ ਤਾਣ ਕੇ ਰੱਖਿਓ।